ਰਾਜ ਦੇ ਵਿੱਚ ਪੰਚਾਇਤੀ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹਨ। ਪੰਚਾਇਤੀ ਚੋਣਾਂ ਦੇ ਨਾਮਜ਼ਦਗੀ ਪੱਤਰ ਵਾਪਸ ਲੈਣ ਲਈ ਜਿਹੜੀ ਤਰੀਕ ਹੈ, ਉਹ ਵੀ ਆ ਗਈ ਹੈ। ਦੱਸ ਦਈਏ ਕਿ ਇਸ ਦੇ ਬਾਅਦ ਜਿਹੜੀ ਹੈ ਸੂਬੇ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਕਪੂਰਥਲਾ ਦੇ ਪਿੰਡਾਂ ਦੇ ਵਿੱਚ ਕਈ ਪੰਚਾਇਤਾਂ ਜਿਹੜੀਆਂ ਨੇ ਸਰਬਸੰਮਤੀ ਦੇ ਨਾਲ ਹੀ ਚੁਣੀਆਂ ਗਈਆਂ ਨੇ। ਗੱਲ ਕਰੀਏ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦੀ, ਤਾਂ ਜੋ ਕਪੂਰਥਲਾ ਜ਼ਿਲ੍ਹੇ ਅਧੀਨ ਪੈਂਦੇ 132 ਪਿੰਡਾਂ ਦੀਆਂ ਪੰਚਾਇਤਾਂ ਚੋਣਾਂ ਅਤੇ ਸਰਪੰਚ ਦੇ ਪੰਚਾਇਤ ਚੋਣਾਂ ਦੇ ਲਈ ਲੜਨ ਦੇ ਲਈ ਜਿਹੜੀ ਨਾਮਜ਼ਦਗੀ ਪੱਤਰ ਦਾਖਲ ਕਰਕੇ ਆਪਣੀ ਕਿਸਮਤ ਆਜ਼ਮਾ ਰਹੇ ਨੇ ਅਤੇ congress, ਸ਼੍ਰੋਮਣੀ akali dal ਅਤੇ ਆਪ ਪਾਰਟੀ ਦੇ ਸੀਨੀਅਰ ਆਗੂ ਪੰਚਾਇਤੀ ਚੋਣਾਂ ਦੇ ਵਿੱਚ ਆਪੋ ਆਪਣੀਆਂ ਪਾਰਟੀਆਂ ਦੀ ਜਿੱਤ ਯਕੀਨੀ ਬਣਾਉਣ ਦੇ ਲਈ ਯਤਨਸ਼ੀਲ ਹਨ।
ਵਧੀਆ ਜੀ, ਲੋਕੀ ਉਡੀਕ ਰਹੇ ਸੀ ਕਾਫੀ ਦੇਰ ਤੋਂ ਕਦੋਂ ਪੰਚਾਇਤ ਦੀਆਂ ਚੋਣਾਂ ਹੁੰਦੀਆਂ, ਕਿਉਂਕਿ ਆਮ ਪਾਰਟੀ ਨੇ ਜੋ ਮਤਲਬ ਕੰਮ ਕੀਤੇ ਆ, ਮਤਲਬ ਜੋ ਪਿੱਛੇ ਸਹੂਲਤਾਂ ਦਿੱਤੀਆਂ ਵਾ ਜਾਂ ਭਰਤੀ ਹੋਈ ਆ, ਉਹਦੇ ਸੰਬੰਧ ਵਿੱਚ ਮਤਲਬ ਲੋਕ ਖੁਸ਼ ਨੇ। ਲੋਕੀ ਆਪਣਾ ਵੋਟ ਪਾ ਕੇ ਤਾਂ ਆਪਣੇ ਲੀਡਰ ਚੁਣਨਾ ਚਾਹੁੰਦੇ ਆ। ਆਮ ਆਦਮੀ ਪਾਰਟੀ ਦੇ ਅੱਜ ਸਾਡੇ ਸਾਰੇ ਪੰਚਾਂ ਸਰਪੰਚਾਂ ਨੇ ਪੇਪਰ ਭਰੇ ਆ ਤੇ ਇਲੈਕਸ਼ਨਾਂ ਜਿਹੜੀਆਂ ਉਹ ਕਿਸੇ ਵੀ ਪਾਰਟੀ ਦਾ ਹੋਵੇ ਬੰਦਾ, ਮਤਲਬ ਸਾਡੀ ਸੋਚ ਇਹ ਆ ਮਤਲਬ ਪਾਰਦਰਸ਼ੀ ਚੋਣਾਂ ਕਰਵਾਈਆਂ ਜਾਣ।
ਜੇ ਆਪਾਂ ਪਾਰਟੀ ਦੀ ਗੱਲ ਕਰੀਏ, ਤੁਹਾਨੂੰ ਵੀ ਕੁਝ ਪਿੰਡਾਂ ਦਾ ਚਾਰਜ ਮਿਲਿਆ ਹੋਣਾ ਕਿ ਪੂਰੇ ਜ਼ਿਲ੍ਹੇ ਦਾ ਚਾਰਜ ਮਿਲਿਆ ਪਿਆ?
ਦੇਖੋ, ਮੈਂ ਸਾਰਾ ਆਪਣਾ ਹਲਕਾ ਕਪੂਰਥਲਾ ਸਾਰੇ ਪਿੰਡ ਹੀ ਦੇਖ ਰਿਹਾ। ਜਿੱਥੇ ਜਿੱਥੇ ਮੇਰੀ ਲੋੜ ਪੈਂਦੀ ਹੈ, ਜਿੱਥੇ ਜਿੱਥੇ ਉਦੋਂ ਕੋਈ ਮੁਸ਼ਕਲ ਆਉਂਦੀ ਹੈ, ਮੈਂ ਉੱਥੇ ਜਾਂਦਾ। ਔਰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਹੁਣ ਤੱਕ ਸਾਡੀ ਇਹੀ ਹੈ ਕਿ ਅਸੀਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਾਈਆਂ ਜਾਣ ਔਰ ਲੋਕਾਂ ਨੂੰ ਇਹ ਜਾ ਕੇ ਪ੍ਰੇਰਿਤ ਵੀ ਕਰਦੇ ਹਾਂ ਕਿ ਤੁਸੀਂ ਜਿਹੜੀਆਂ ਮਤਲਬ ਵੋਟ ਵੀ ਜਿਹੜੀ ਪਾਉਣੀ ਬੜੇ ਧਿਆਨ ਨਾਲ, ਔਰ ਪਹਿਲੀ ਸਾਡੀ ਪਹਿਲ ਤਾਂ ਇਹੀ ਆ ਕਿ ਆਪਣਾ ਸਰਬਸੰਮਤੀ ਕਰੋ ਤਾਂ ਕਿ ਇੱਕ ਤਾਂ ਲੋਕਾਂ ਵਿੱਚ ਆਪਸੀ ਜਿਹੜਾ ਭਾਈਚਾਰਾ ਬਣਿਆ ਰਹੇ ਔਰ ਕੋਈ ਇੱਕ ਦੂਜੇ ਉੱਤੇ ਗਲਤ ਬਲੇਮ ਨਾ ਲਾਵੇ, ਜਿਹੜੇ ਸਹੀ ਆਦਮੀ ਉਹ ਅੱਗੇ ਆਉਣ।
ਸ਼੍ਰੋਮਣੀ akali dal ਦੀ ਪੂਰੀ ਤਿਆਰੀ ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਸਾਡੇ ਹਲਕਾ ਇੰਚਾਰਜ ਸਾਰੀ ਟੀਮ ਦੇ ਨਾਲ ਸਰਦਾਰ ਹਰਕ੍ਰਿਸ਼ਨ ਸਿੰਘ ਜੀ ਵਾਲੀਆ ਸਾਰੀ ਟੀਮ ਦੇ ਨਾਲ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਗੇੜੇ, ਬਾਰ-ਬਾਰ ਰਾਊਂਡ ਤੇ ਰਾਊਂਡ ਲਗਾ ਕੇ ਪੰਚ ਸਰਪੰਚਾਂ ਨੂੰ ਤਿਆਰ ਕਰਕੇ ਹਰ ਪਿੰਡ ਦੇ ਵਿੱਚੋਂ ਇਲੈਕਸ਼ਨ ਲੜਾ ਰਹੇ ਆ। ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਹੋ ਗਈਆਂ ਆ, ਜਿੱਦਾਂ ਕਿ ਮੇਜਰਵਾਲ ਹੋ ਗਿਆ, ਹੋਰ ਵੀ ਕਈ ਪਿੰਡ ਆ ਜਿਨ੍ਹਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸ਼੍ਰੋਮਣੀ akali dal ਦੇ ਹੀ।